ਇਹ ਨਾ ਕੁਝ ਦਿਨ ਪਹਿਲਾਂ ਆਪਣੇ ਗੱਡੀ ਦੇ ਵਿੱਚ ਕਨੈਕਟਰ ਸਾਈਡ ਤੋਂ ਡਰਾਈਵਰ ਸਾਈਡ ਤੋਂ, ਡਰਾਈਵਰ ਸਾਈਡ ਤੋਂ ਕਨੈਕਟਰ ਸਾਈਡ ਚੇਂਜ ਕਰ ਲਈ ਚੱਲਦੀ ਗੱਡੀ ਦੇ ਵਿੱਚ, ਜਿਸ ਇੱਕ ਵੀਡੀਓ ਵਾਇਰਲ ਹੋਈ ਸੀਗੀ। ਅਸੀਂ ਇਹਨਾਂ ਨੂੰ ਬੱਚਿਆਂ ਨੂੰ ਬੁਲਾਇਆ, ਜਿਸ ਦੇ ਸਬੰਧ ਵਿੱਚ ਇਹਨਾਂ ਦਾ ਚਲਾਨ ਵੀ ਕੀਤਾ ਗਿਆ, ਇਹਨਾਂ ਨੂੰ ਸਮਝਾਇਆ ਗਿਆ, ਪਰ ਇਹਨਾਂ ਨੇ ਸਾਡੀ ਗੱਲ ਤੇ ਅਸਰ ਕੀਤਾ ਤੇ ਇਹ ਇੱਕ ਸੰਦੇਸ਼ ਦੇਣਾ ਚਾਹੁੰਦੇ ਨੇ ਵੀ ਅਸੀਂ ਅੱਗੇ ਤੋਂ ਅਜਿਹਾ ਨਹੀਂ ਕਰਾਂਗੇ, ਕਿਉਂਕਿ ਜੇ ਕਰਾਂਗੇ ਤਾਂ ਐਕਸੀਡੈਂਟ ਹੋ ਜਾਂਦਾ ਜਾਂ ਸਾਡੀ ਜਾਨ ਚਲੀ ਜਾ ਸਕਦੀ ਜਾਂ ਕਿਸੇ ਦੀ ਹੋਰ ਚਲੀ ਜਾਂਦੀ, ਕਿਉਂਕਿ ਅਸੀਂ ਚੱਲਦੀ ਗੱਡੀ ਦੇ ਵਿੱਚ ਆਪਣਾ ਡਰਾਈਵਰ ਚੇਂਜ ਕਰ ਰਹੇ ਸੀਗੇ। ਇਹਨਾਂ ਦਾ ਚਲਾਨ ਅਸੀਂ ਕਰ ਦਿੱਤਾ। ਅਸੀਂ ਤੁਹਾਡੇ ਚੈਨਲ ਰਾਹੀਂ ਬੱਚਿਆਂ ਨੂੰ ਅਪੀਲ ਕਰਦੇ ਹਾਂ ਵੀ ਗੱਡੀਆਂ ਚਲਾਓ, ਲਾਇਸੈਂਸ ਬਣਾਓ ਤੇ ਕਾਗਜ਼ਾਤ ਪੂਰੇ ਕਰੋ, ਇਹੋ ਜਿਹਾ ਕੰਮ ਨਾ ਕਰੋ, ਕਿਉਂਕਿ ਇਕੱਲੇ ਇਕੱਲੇ ਬੱਚੇ ਨੇ, ਐਕਸੀਡੈਂਟ ਹੋ ਜਾਂਦਾ, ਬੜੀ ਪ੍ਰੋਬਲਮ ਆਉਂਦੀ ਆ ਮਾਪਿਆਂ ਨੂੰ। ਤੇ ਜੇ ਅਗਰ ਤੁਹਾਡਾ ਨੁਕਸਾਨ ਜਾਂ ਕਿਸੇ ਰਾਹਗੀਰੀ ਦਾ ਵੀ ਨੁਕਸਾਨ ਹੋ ਸਕਦਾ, ਕਿਉਂਕਿ ਟ੍ਰੈਫਿਕ ਕਾਫੀ ਸੀਗੀ, ਇਹ ਉਸ ਦੇ ਉੱਤੇ ਚੱਲਦੀ ਗੱਡੀ ਦੇ ਵਿੱਚ ਡਰਾਈਵਰ ਚੇਂਜ ਕਰ ਰਹੇ ਸੀ ਚੱਲਦੀ ਗੱਡੀ ਦੇ ਵਿੱਚ।
ਹਾਂਜੀ, ਹਰਦੀਪ ਸਿੰਘ ਜੀ।
ਹਰਦੀਪ, ਕੀ ਗੱਲਬਾਤ ਹੈ? ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਸਟੰਟਬਾਜ਼ੀ ਕਰਦੇ ਹਨ, ਤਾਂ ਕਿਸ ਤਰ੍ਹਾਂ ਗੱਲ ਘਟਨਾ ਵਾਪਰੀ ਹੈ?
ਉਹ ਬਸ ਅਸੀਂ ਅਣਜਾਣ ਮੱਤ ਜਾਣ ਕੇ ਚੱਲਦੀ ਗੱਡੀ 'ਚ ਇੰਸਟਾਗ੍ਰਾਮ ਤੇ ਵੀਡੀਓ ਪਾਉਣ ਦੇ ਲਈ ਅਸੀਂ ਸਟੰਟ ਕੀਤਾ, ਜੋ ਕਿ ਸਾਨੂੰ ਮਹਿਸੂਸ ਹੋਇਆ ਵੀ ਅਸੀਂ ਗਲਤ ਕੀਤਾ। ਠੀਕ ਹੈ ਜੀ, ਇਹ ਨਾਲ ਸਾਡੀ ਵੀ ਜਾਨ ਸਕਦੀ, ਕਿਸੇ ਹੋਰ ਦੀ ਵੀ ਜਾਨ ਜਾ ਸਕਦੀ ਸੀ। ਸੋ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਕੋਈ ਵੀ ਹੋਰ ਵੀ ਕੋਈ ਵੱਡਾ ਸਾਡੇ ਦਾ ਜਾਂ ਛੋਟਾ ਭਰਾ ਸਾਡਾ ਕੋਈ ਇਹੋ ਜਿਹਾ ਸਟੰਟ ਨਾ ਕਰੇ। ਸੋ ਇਹ ਜਾਨੀ ਨੁਕਸਾਨ ਵੀ ਹੋ ਸਕਦਾ ਕਿਸੇ ਦਾ ਜਾਂ ਆਪਣਾ ਵੀ ਹੋ ਸਕਦਾ ਹੈ। ਸੋ ਅਸੀਂ ਇਹ ਗਲਤੀ ਮੰਨਦੇ ਹਾਂ, ਅਸੀਂ ਆਪਦਾ ਅਹਿਸਾਸ ਕਰਦੇ ਹਾਂ, ਗਲਤੀ ਦਾ ਅਹਿਸਾਸ ਆ ਵੀ ਸਾਨੂੰ।
ਲੱਗਦਾ ਕਿ ਇਹ ਵਿਊ ਦੇ ਚੱਕਰ ਦੇ ਵਿੱਚ ਲੋਕ ਇਹੋ ਜਿਹਾ ਕੁਝ ਕਰਦੇ ਨੇ?
ਹਾਂਜੀ ਹਾਂ, ਵਿਊ ਦੇ ਚੱਕਰ 'ਚ ਜਾਂ ਫੇਮ ਲੈਣ ਦੇ ਚੱਕਰ 'ਚ ਬਹੁਤ ਕੁਝ ਕਰਦੇ ਦੁਨੀਆ ਹਨਾ, ਤੇ ਸੋ ਇਹ ਨਹੀਂ ਕਰਨਾ ਚਾਹੀਦਾ, ਆਪਦੇ ਸਹੀ ਅਸੂਲਾਂ ਤੌਰ ਚੱਲਣਾ ਤੇ ਹੋਰ ਵੀ ਕੰਮ ਬਹੁਤ ਨੇ, ਸਹੀ ਆਪਣਾ ਕੰਮ ਕਰਨ ਤੇ ਇਹੋ ਜਿਹਾ ਗਲਤ ਕੰਮ ਨਹੀਂ ਕਰਨਾ।
ਇਹ ਨਾ ਕੁਝ ਦਿਨ ਪਹਿਲਾਂ ਆਪਣੇ ਗੱਡੀ ਦੇ ਵਿੱਚ ਕਨੈਕਟਰ ਸਾਈਡ ਤੋਂ ਡਰਾਈਵਰ ਸਾਈਡ ਤੋਂ, ਡਰਾਈਵਰ ਸਾਈਡ ਤੋਂ ਕਨੈਕਟਰ ਸਾਈਡ ਚੇਂਜ ਕਰ ਲਈ ਚੱਲਦੀ ਗੱਡੀ ਦੇ ਵਿੱਚ, ਜਿਸ ਇੱਕ ਵੀਡੀਓ ਵਾਇਰਲ ਹੋਈ ਸੀਗੀ। ਅਸੀਂ ਇਹਨਾਂ ਨੂੰ ਬੱਚਿਆਂ ਨੂੰ ਬੁਲਾਇਆ, ਜਿਸ ਦੇ ਸਬੰਧ ਵਿੱਚ ਇਹਨਾਂ ਦਾ ਚਲਾਨ ਵੀ ਕੀਤਾ ਗਿਆ, ਇਹਨਾਂ ਨੂੰ ਸਮਝਾਇਆ ਗਿਆ, ਪਰ ਇਹਨਾਂ ਨੇ ਸਾਡੀ ਗੱਲ ਤੇ ਅਸਰ ਕੀਤਾ ਤੇ ਇਹ ਇੱਕ ਸੰਦੇਸ਼ ਦੇਣਾ ਚਾਹੁੰਦੇ ਨੇ ਵੀ ਅਸੀਂ ਅੱਗੇ ਤੋਂ ਅਜਿਹਾ ਨਹੀਂ ਕਰਾਂਗੇ, ਕਿਉਂਕਿ ਜੇ ਕਰਾਂਗੇ ਤਾਂ ਐਕਸੀਡੈਂਟ ਹੋ ਜਾਂਦਾ ਜਾਂ ਸਾਡੀ ਜਾਨ ਚਲੀ ਜਾ ਸਕਦੀ ਜਾਂ ਕਿਸੇ ਦੀ ਹੋਰ ਚਲੀ ਜਾਂਦੀ, ਕਿਉਂਕਿ ਅਸੀਂ ਚੱਲਦੀ ਗੱਡੀ ਦੇ ਵਿੱਚ ਆਪਣਾ ਡਰਾਈਵਰ ਚੇਂਜ ਕਰ ਰਹੇ ਸੀਗੇ। ਇਹਨਾਂ ਦਾ ਚਲਾਨ ਅਸੀਂ ਕਰ ਦਿੱਤਾ। ਅਸੀਂ ਤੁਹਾਡੇ ਚੈਨਲ ਰਾਹੀਂ ਬੱਚਿਆਂ ਨੂੰ ਅਪੀਲ ਕਰਦੇ ਹਾਂ ਵੀ ਗੱਡੀਆਂ ਚਲਾਓ, ਲਾਇਸੈਂਸ ਬਣਾਓ ਤੇ ਕਾਗਜ਼ਾਤ ਪੂਰੇ ਕਰੋ, ਇਹੋ ਜਿਹਾ ਕੰਮ ਨਾ ਕਰੋ, ਕਿਉਂਕਿ ਇਕੱਲੇ ਇਕੱਲੇ ਬੱਚੇ ਨੇ, ਐਕਸੀਡੈਂਟ ਹੋ ਜਾਂਦਾ, ਬੜੀ ਪ੍ਰੋਬਲਮ ਆਉਂਦੀ ਆ ਮਾਪਿਆਂ ਨੂੰ। ਤੇ ਜੇ ਅਗਰ ਤੁਹਾਡਾ ਨੁਕਸਾਨ ਜਾਂ ਕਿਸੇ ਰਾਹਗੀਰੀ ਦਾ ਵੀ ਨੁਕਸਾਨ ਹੋ ਸਕਦਾ, ਕਿਉਂਕਿ ਟ੍ਰੈਫਿਕ ਕਾਫੀ ਸੀਗੀ, ਇਹ ਉਸ ਦੇ ਉੱਤੇ ਚੱਲਦੀ ਗੱਡੀ ਦੇ ਵਿੱਚ ਡਰਾਈਵਰ ਚੇਂਜ ਕਰ ਰਹੇ ਸੀ ਚੱਲਦੀ ਗੱਡੀ ਦੇ ਵਿੱਚ।
ਹਾਂਜੀ, ਹਰਦੀਪ ਸਿੰਘ ਜੀ।
ਹਰਦੀਪ, ਕੀ ਗੱਲਬਾਤ ਹੈ? ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਸਟੰਟਬਾਜੀ ਕਰਦੇ ਹਨ, ਤਾਂ ਕਿਸ ਤਰ੍ਹਾਂ ਗੱਲ ਘਟਨਾ ਵਾਪਰੀ ਹੈ?
ਉਹ ਬਸ ਅਸੀਂ ਅਣਜਾਣ ਮੱਤ ਜਾਣ ਕੇ ਚੱਲਦੀ ਗੱਡੀ 'ਚ ਇੰਸਟਾਗ੍ਰਾਮ ਤੇ ਵੀਡੀਓ ਪਾਉਣ ਦੇ ਲਈ ਅਸੀਂ ਸਟੰਟ ਕੀਤਾ, ਜੋ ਕਿ ਸਾਨੂੰ ਮਹਿਸੂਸ ਹੋਇਆ ਵੀ ਅਸੀਂ ਗਲਤ ਕੀਤਾ। ਠੀਕ ਹੈ ਜੀ, ਇਹ ਨਾਲ ਸਾਡੀ ਵੀ ਜਾਨ ਸਕਦੀ, ਕਿਸੇ ਹੋਰ ਦੀ ਵੀ ਜਾਨ ਜਾ ਸਕਦੀ ਸੀ। ਸੋ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਕੋਈ ਵੀ ਹੋਰ ਵੀ ਕੋਈ ਵੱਡਾ ਅੱਡੇ ਦਾ ਜਾਂ ਛੋਟਾ ਭਰਾ ਸਾਡਾ ਕੋਈ ਇਹੋ ਜਿਹਾ ਸਟੰਟ ਨਾ ਕਰੇ। ਸੋ ਇਹ ਜਾਨੀ ਨੁਕਸਾਨ ਵੀ ਹੋ ਸਕਦਾ ਕਿਸੇ ਦਾ ਜਾਂ ਆਪਣਾ ਵੀ ਹੋ ਸਕਦਾ ਹੈ। ਸੋ ਅਸੀਂ ਇਹ ਗਲਤੀ ਮੰਨਦੇ ਹਾਂ, ਅਸੀਂ ਆਪਦਾ ਅਹਿਸਾਸ ਕਰਦੇ ਹਾਂ, ਗਲਤੀ ਦਾ ਅਹਿਸਾਸ ਆ ਵੀ ਸਾਨੂੰ।
ਹਰਦੀਪ, ਲੱਗਦਾ ਕਿ ਇਹ ਵਿਊ ਦੇ ਚੱਕਰ ਦੇ ਵਿੱਚ ਲੋਕ ਇਹੋ ਜਿਹਾ ਕੁਝ ਕਰਦੇ ਨੇ?
ਹਾਂਜੀ ਹਾਂ, ਵਿਊ ਦੇ ਚੱਕਰ 'ਚ ਜਾਂ ਫੇਮ ਲੈਣ ਦੇ ਚੱਕਰ 'ਚ ਬਹੁਤ ਕੁਝ ਕਰਦੇ ਦੁਨੀਆ ਹਨਾ, ਤੇ ਸੋ ਇਹ ਨਹੀਂ ਕਰਨਾ ਚਾਹੀਦਾ। ਆਪਣੇ ਸਹੀ ਅਸੂਲਾਂ ਤੌਰ ਚੱਲਣਾ ਤੇ ਹੋਰ ਵੀ ਕੰਮ ਬਹੁਤ ਨੇ, ਸਹੀ ਆਪਣਾ ਕੰਮ ਕਰਨ ਤੇ ਇਹ ਜਿਹਾ ਗਲਤ ਕੰਮ ਨਹੀਂ ਕਰਨਾ।